ਹੁਣ ਗੱਲ ਹੋਏਗੀ ਪੰਜਾਬ ਪੁਲਿਸ ਦੇ ਆਪ੍ਰੇਸ਼ਨ CASO ਦੀ। ਖਾਸ ਤੌਰ ਤੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਨਾਜਾਇਜ਼ ਸ਼ਰਾਬ ਤੇ ਲਾਹਣ ਜਿਹੜਾ ਬਰਾਮਦ ਕੀਤਾ ਗਿਆ ਹੈ। ਇੱਥੇ ਗੱਲ ਕੀਤੀ ਜਾਏ ਤਾਂ 2,87,250 ml ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ 16,850 ਲੀਟਰ ਦੀ ਲਾਹਣ ਨੂੰ ਜ਼ਬਤ ਕੀਤਾ ਗਿਆ। ਇਹ ਦੱਸ ਦਈਏ ਕਿ ਡੀਜੀਪੀ ਦੇ ਆਦੇਸ਼ਾਂ ਤੇ ਐਸਐਸਪੀਜ਼ ਦੇ ਵੱਲੋਂ ਰੇਡ ਕੀਤੀ ਗਈ। ਚੋਣਾਂ ਦੌਰਾਨ ਇਹ ਸ਼ਰਾਬ ਨੂੰ ਵਰਤਿਆ ਜਾਣਾ ਸੀ, ਇਹ ਖਦਸ਼ਾ ਜਤਾਇਆ ਜਾ ਰਿਹਾ ਹੈ। ਸੋ ਚੋਣਾਂ ਦੇ ਮੌਕੇ ਅਸੀਂ ਦੇਖਦੇ ਹਾਂ ਕਿ ਲਾਹਣ ਜਿਹੜਾ ਹੈ ਵੱਡੇ ਪੱਧਰ ਤੇ ਵਰਤਿਆ ਜਾਂਦਾ ਹੈ ਔਰ ਸ਼ਰਾਬ ਕੱਢੀ ਜਾਂਦੀ ਹੈ। ਤਸਵੀਰਾਂ ਆਪ੍ਰੇਸ਼ਨ CASO ਦੀਆਂ, ਨਜਾਇਜ਼ ਸ਼ਰਾਬ ਨੂੰ ਬਰਾਮਦ ਕੀਤਾ ਗਿਆ ਹੈ। ਆਪ੍ਰੇਸ਼ਨ CASO ਦੇ ਤਹਿਤ ਇੱਥੇ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਤਸਵੀਰਾਂ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਚੋਣਾਂ ਦੇ ਦੌਰਾਨ ਜਿਹੜੀ ਇਹ ਨਜਾਇਜ਼ ਸ਼ਰਾਬ ਵਰਤੀ ਜਾਣੀ ਸੀ ਤੇ ਹੁਣ ਪੰਜਾਬ ਪੁਲਿਸ ਦੇ ਵੱਲੋਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਨਜਾਇਜ਼ ਸ਼ਰਾਬ ਤੇ ਲਾਹਣ ਬਰਾਮਦ ਕੀਤਾ ਗਿਆ। ਖਾਸ ਤੌਰ ਤੇ ਗੁਰਦਾਸਪੁਰ ਦੇ ਵਿੱਚ ਆਪ੍ਰੇਸ਼ਨ CASO ਦੇ ਤਹਿਤ ਇਸ ਪੂਰੀ ਕਾਰਵਾਈ ਨੂੰ ਨੇਪਰੇ ਚਾੜਿਆ ਗਿਆ ਹੈ। ਹੋਰ ਵੀ ਸਮਾਨ, ਡਰਮ ਆਦਿ ਜਿਹੜਾ ਬਰਾਮਦ ਕੀਤਾ ਗਿਆ, ਭੱਠੀਆਂ ਦਾ ਸਮਾਨ ਡਰਮਾਂ ਦੇ ਵਿੱਚ ਜਿਸ ਤਰ੍ਹਾਂ ਨਾਲ ਇਹ ਲੁਕੋ ਕੇ ਜਿਹੜਾ ਇਹ ਰੱਖੀ ਗਈ ਸੀ ਪੂਰੀ ਲਾਹਣ ਅਤੇ ਸ਼ਰਾਬ, ਸੋ ਇਸ ਨੂੰ ਹੁਣ ਬਰਾਮਦ ਕਰ ਲਿਆ ਗਿਆ। ਡੀਜੀਪੀ ਦੇ ਆਦੇਸ਼ਾਂ ਤੇ ਹੀ ਐਸਐਸਪੀਜ਼ ਦੇ ਵੱਲੋਂ ਇਸ ਪੂਰੀ ਕਾਰਵਾਈ ਨੂੰ ਨੇਪਰੇ ਚਾੜਿਆ ਗਿਆ। ਅਸੀਂ ਦੇਖ ਰਹੇ ਹਾਂ ਕਿ ਜਿਹੜਾ ਖੱਡਾਂ ਨੇ, ਚੋਅ ਨੇ, ਉਹਨਾਂ ਤੋਂ ਪਾਰ ਇੱਥੇ ਛੋਟੇ-ਮੋਟੇ ਜੰਗਲਾਂ ਦੇ ਵਿੱਚ, ਸਰਹੱਦੀ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਇਹ ਜਿਹੜਾ ਲਾਹਣ ਹੈ ਇਸ ਨੂੰ ਲੁਕੋਇਆ ਜਾਂਦਾ ਹੈ, ਜ਼ਬਤ ਕੀਤਾ ਗਿਆ ਤੇ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਨਸ਼ਟ ਕੀਤਾ ਜਾਏਗਾ। ਆਪ੍ਰੇਸ਼ਨ CASO ਦੇ ਤਹਿਤ ਨਜਾਇਜ਼ ਸ਼ਰਾਬ ਨੂੰ ਬਰਾਮਦ ਕੀਤਾ ਗਿਆ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਚੋਣਾਂ ਦੇ ਮੌਕੇ ਇਹ ਸ਼ਰਾਬ ਜਿਹੜੀ ਹੈ ਵੇਚੀ ਜਾਣੀ ਸੀ। ਆਪ੍ਰੇਸ਼ਨ CASO ਦੀ ਗੱਲ ਕੀਤੀ ਜਾਏ ਤਾਂ ਇਸ ਦੌਰਾਨ ਸਰਹੱਦੀ ਇਲਾਕਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਪੁਲਿਸ ਦੀਆਂ ਟੀਮਾਂ ਨੇ ਤਲਾਸ਼ੀ ਅਭਿਆਨ ਚਲਾਏ ਹੋਏ ਨੇ ਔਰ ਨਾਲ ਹੀ ਵੱਡੇ ਪੱਧਰ ਤੇ ਡਰੱਗਸ, ਨਸ਼ੇ ਦੀ ਖੇਪ ਜਿਹੜੀ ਹੈ ਉਹ ਬਰਾਮਦ ਹੁੰਦੀ ਹੈ, ਚਾਹੇ ਉਹ ਸ਼ਰਾਬ ਹੋਏ ਜਾਂ ਫਿਰ ਹੋਰ ਹੈਰੋਇਨ ਜਿਹੀ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਖੇਪ ਹੋਏ। ਸੋ ਹੁਣ ਇਹ ਨਜਾਇਜ਼ ਸ਼ਰਾਬ ਲਾਹਣ ਜਿਹੜਾ ਹੈ ਉਹ ਜ਼ਬਤ ਕੀਤਾ ਗਿਆ ਹੈ। ਆਪ੍ਰੇਸ਼ਨ CASO ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਹੈ। ਡੀਜੀਪੀ ਦੇ ਆਦੇਸ਼ਾਂ ਤੇ ਐਸਐਸਪੀਜ਼ ਦੇ ਵੱਲੋਂ ਰੇਡ ਕੀਤੀ ਗਈ, ਜਿਸ ਤੋਂ ਬਾਅਦ ਇਹ ਲਾਹਣ ਬਰਾਮਦ ਕੀਤੀ ਗਈ ਹੈ। ਸੋ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਐਕਸ਼ਨ ਹੈ ਉਹ ਲਿਆ ਗਿਆ ਹੈ। ਹਰਮੀਤ ਸਿੰਘ ਮੇਰੇ ਸਹਿਯੋਗੀ ਜੁੜੇ ਨੇ, ਹੋਰ ਜਾਣਕਾਰੀ ਲੈ ਰਹੇ ਹਾਂ। ਜੀ ਹਰਮੀਤ, ਆਪ੍ਰੇਸ਼ਨ CASO ਦੇ ਤਹਿਤ ਨਜਾਇਜ਼ ਸ਼ਰਾਬ ਦੀ ਬਰਾਮਦਗੀ ਹੋਈ ਹੈ, ਵੱਡੇ ਪੱਧਰ ਤੇ ਸ਼ਰਾਬ ਨੂੰ ਬਰਾਮਦ ਕੀਤਾ ਗਿਆ ਹੈ, ਅੱਗੇ ਕੀ ਕਾਰਵਾਈ ਹੈ?
ਮਨਪ੍ਰੀਤ, ਚੋਣਾਂ ਦੇ ਮੱਦੇਨਜ਼ਰ ਜਿਸ ਤਰ੍ਹਾਂ ਦੇ ਨਾਲ ਹਰ ਇੱਕ ਥਾਵਾਂ ਦੇ ਉੱਤੇ ਜਿਹੜੀ ਹੈ ਚੌਕਸੀ ਵਰਤੀ ਜਾ ਰਹੀ ਹੈ, ਨਾਕਾਬੰਦੀ ਖਾਸ ਤੌਰ ਤੇ ਕੀਤੀ ਗਈ ਹੈ, ਉਸੇ ਦੇ ਨਾਲ ਨਾਲ ਚੋਣ ਕਮਿਸ਼ਨ ਤੇ ਡੀਜੀਪੀ ਪੰਜਾਬ ਦੇ ਹੁਕਮਾਂ ਤਹਿਤ ਡੀਆਈਜੀ ਬਾਰਡਰ ਰੇਂਜ ਰਕੇਸ਼ ਕੌਸ਼ਲ ਦੇ ਵੱਲੋਂ ਜੋ ਐਸਐਸਪੀ ਨੇ ਅੰਮ੍ਰਿਤਸਰ ਦਿਹਾਤੀ, ਬਟਾਲਾ, ਗੁਰਦਾਸਪੁਰ, ਪਠਾਨਕੋਟ ਇਹਨਾਂ ਸਭ ਨੂੰ ਹਦਾਇਤਾਂ ਕੀਤੀਆਂ ਸਨ ਕਿ ਨਜਾਇਜ਼ ਸ਼ਰਾਬ ਨੂੰ ਅਤੇ ਨਸ਼ੀਲੀ ਪਦਾਰਥਾਂ ਨੂੰ ਨਸ਼ਟ ਕਰਨ ਵਾਸਤੇ ਅਤੇ ਲਾਅ ਐਂਡ ਆਰਡਰ ਨੂੰ ਸ਼ਾਂਤ ਰੱਖਣ ਵਾਸਤੇ ਇਹ ਜਿਹੜੀ CASO ਆਪਰੇਸ਼ਨ ਤਹਿਤ ਮੁਹਿੰਮ ਵਿੱਢੀ ਹੈ, ਜਿਸ ਦੇ ਦੌਰਾਨ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੂੰ 15,000 ml ਨਜਾਇਜ਼ ਸ਼ਰਾਬ ਤੇ 150 ਕਿਲੋਗ੍ਰਾਮ ਲਾਹਣ ਤੇ ਨਾਲ ਦੀ ਨਾਲ ਗੱਲ ਕਰੀਏ ਤਾਂ ਇੱਕ ਚਾਲੂ ਭੱਠੀ ਤੇ ਇੱਕ ਵਾਹਨ ਬਰਾਮਦ ਹੋਇਆ। ਸੋ ਬਟਾਲਾ ਦੇ ਵਿੱਚ ਗੱਲ ਕਰੀਏ 45,000 ml ਨਜਾਇਜ਼ ਸ਼ਰਾਬ, 12,200 ਕਿਲੋ ਜੋ ਹੈ ਲਾਹਣ ਬਰਾਮਦ ਹੋਈ ਹੈ ਤੇ ਗੁਰਦਾਸਪੁਰ ਦੀ ਗੱਲ ਕਰੀਏ 2,12,250 ml ਤੇ 4500 ਕਿਲੋਗ੍ਰਾਮ ਲਾਹਣ ਬਰਾਮਦ ਹੋਈ ਹੈ, 159 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ। ਸੋ ਇਸੇ ਦੇ ਚੱਲਦੇ ਕੁੱਲ ਦੀ ਅਸੀਂ ਗਿਣਤੀ ਕਰੀਏ ਤਾਂ 2,87,250 ml ਨਜਾਇਜ਼ ਸ਼ਰਾਬ ਅਤੇ ਲਾਹਣ ਦੀ ਗੱਲ ਕਰੀਏ 16,850 ਕਿਲੋ ਤੇ 159 ਨਸ਼ੀਲੀਆਂ ਗੋਲੀਆਂ, ਇੱਕ ਵਾਹਨ ਜ਼ਬਤ ਕੀਤਾ ਤੇ ਇੱਕ ਚਾਲੂ ਭੱਠੀ ਜ਼ਬਤ ਕੀਤੀ ਹੈ। ਸੋ ਬਾਕੀ ਵੀ ਥਾਂ ਥਾਂ ਤੇ ਇਹਦੀ ਸਰਚ ਆਪਰੇਸ਼ਨ ਕੀਤੀ ਜਾ ਰਹੀ ਹੈ ਤਾਂ ਜੋ ਚੋਣਾਂ ਦੌਰਾਨ ਜਿਹੜਾ ਲਾਅ ਐਂਡ ਆਰਡਰ ਹੈ ਉਹ ਮੇਨਟੇਨ ਰਹੇ, ਕਿਸੇ ਵੀ ਤਰ੍ਹਾਂ ਦਾ ਨਸ਼ੀਲੇ ਪਦਾਰਥਾਂ ਦੀ ਸਪਲਾਈ ਨਾ ਹੋ ਸਕੇ ਅਤੇ ਮਾੜੇ ਅਨਸਰਾਂ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ।
ਜੀ। ਬੇਹੱਦ ਸ਼ੁਕਰੀਆ ਹਰਮੀਤ ਤਮਾਮ ਜਾਣਕਾਰੀ ਲਈ। ਸੋ ਬਾਕੀ ਅਸੀਂ ਦੇਖ ਪਾ ਰਹੇ ਹਾਂ ਕਿ ਆਪ੍ਰੇਸ਼ਨ CASO ਦੇ ਤਹਿਤ ਹੁਣ ਇਹ ਵੱਡੀ ਖੇਪ ਨਸ਼ੇ ਦੀ ਫੜੀ ਗਈ ਹੈ, ਨਜਾਇਜ਼ ਸ਼ਰਾਬ ਦੀ ਬਰਾਮਦਗੀ ਹੋਈ ਹੈ।